ਧੰਨ ਵਾਹਿਗੁਰੂ ਜੀਓ। ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਬਾਣ, ਸੱਚਾ ਤੇਰਾ ਹੁਕਮ ਸੱਚਾ ਫੁਰਮਾਨ, ਸੱਚਾ ਤੇਰਾ ਕਰਮ ਸੱਚਾ ਨੀਸ਼ਾਨ। ਸੱਚੇ ਤੁਧ ਆਖੈ ਲੱਖ ਕਰੋੜ, ਸੱਚੈ ਸਭ ਤਾਣ ਸੱਚੈ ਸਭ ਜੋਰ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕਚ ਨਿਕਚ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕਚ ਨਿਕਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਹਜ਼ੂਰ ਮਹਾਰਾਜ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਆਪਣੇ ਪਾਵਨ ਹਜ਼ੂਰ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਠ ਅਤੇ ਕੀਰਤਨ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੀ ਹੀ ਇਕਾਗਰਤਾ ਪ੍ਰੇਮ ਨਾਲ ਸਰਵਣ ਕੀਤੇ ਹਨ। ਆਸਾ ਰਾਗ ਦੀ ਵਾਰ ਦੀ ਲੜੀਵਾਰ ਵਿਚਾਰ ਆਪਾਂ ਪਿਛਲੇਰੇ ਦੀਵਾਨਾਂ ਤੋਂ ਆਰੰਭ ਕੀਤੀ ਹੈ। ਪਹਿਲੀ ਪੌੜੀ ਔਰ ਉਸ ਨਾਲ ਸੰਬੰਧਿਤ ਤਿੰਨਾਂ ਸ਼ਲੋਕਾਂ ਦੀ ਵਿਚਾਰ ਆਪਾਂ ਪਹਿਲੇ ਦੀਵਾਨਾਂ ਵਿੱਚ ਸਾਂਝਿਆਂ ਕਰਨ ਦਾ ਯਤਨ ਕੀਤਾ ਹੈ। ਦੂਜੀ ਪੌੜੀ ਦੇ ਨਾਲ ਸੰਬੰਧਿਤ ਪਹਿਲੇ ਸ਼ਲੋਕ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਸ ਦੂਜੀ ਪੌੜੀ ਦੇ ਨਾਲ ਵੀ ਤਿੰਨ ਸ਼ਲੋਕ ਦਰਜ ਨੇ। ਦੋ ਸ਼ਲੋਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ, ਇੱਕ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਦਾ। ਸਭ ਤੋਂ ਪਹਿਲਾਂ ਪੌੜੀ ਦੇ ਸੰਖੇਪ ਭਾਵ ਨੂੰ ਸਮਝੀਏ, ਕਿਉਂਕਿ ਪੌੜੀ ਦੇ ਭਾਵ ਦੀ ਵਿਆਖਿਆ ਹੀ ਸੰਬੰਧਿਤ ਸ਼ਲੋਕਾਂ ਦੇ ਵਿੱਚ ਕੀਤੀ ਗਈ ਹੈ, ਕਿਉਂਕਿ ਵਾਰਾਂ ਪਹਿਲੋਂ ਪੌੜੀਆਂ ਦੇ ਰੂਪ ਵਿੱਚ ਹੀ ਹੋਇਆ ਕਰਦੀਆਂ ਸਨ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿਸ ਵੇਲੇ ਬਾਣੀ ਦਾ ਸੰਪਾਦਨ ਕੀਤਾ ਹੈ ਤਾਂ ਪੌੜੀਆਂ ਦੇ ਭਾਵ ਨੂੰ ਸਨਮੁਖ ਰੱਖ ਕੇ ਮਹਾਰਾਜ ਨੇ ਇਹਦੇ ਨਾਲ ਸ਼ਲੋਕ ਸੰਬੰਧਿਤ ਕਰਕੇ ਵਾਰਾਂ ਦੇ ਵਿੱਚ ਦਰਜ ਕੀਤੇ। ਜਿਹੜੇ ਸ਼ਲੋਕ ਵੱਧ ਗਏ ਉਹਨਾਂ ਨੂੰ ਇਕੱਠਿਆਂ ਹੀ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਮਾਪਤੀ ਵਾਲੇ ਦੌਰ ਵਿੱਚ ਪਹੁੰਚਦੇ ਹਾਂ ਤਾਂ ਉੱਥੇ ਸ਼ਲੋਕ ਵਾਰਾਂ ਤੇ ਵਧੀਕ ਸਿਰਲੇਖ ਹੇਠ ਉਹ ਸ਼ਲੋਕ ਜਿਹੜੇ ਹਨ ਉਹ ਸਤਿਗੁਰੂ ਜੀ ਨੇ ਦਰਜ ਕੀਤੇ ਹਨ। ਵਾਰਾਂ ਤੇ ਵਧੀਕ ਦਾ ਅਰਥ ਹੀ ਇਹ ਹੈ ਵਾਰਾਂ ਤੋਂ ਵਧੇ ਹੋਏ, ਜਿਨ੍ਹਾਂ ਨੂੰ ਪ੍ਰਕਰਨ ਅਨੁਸਾਰ ਵਾਰਾਂ ਦੇ ਵਿੱਚ ਦਰਜ ਨਹੀਂ ਕੀਤਾ ਗਿਆ, ਉਹਨਾਂ ਨੂੰ ਵੱਖਰੇ ਤੌਰ ਦੇ ਉੱਤੇ ਪਹਿਲੇ ਪਾਤਸ਼ਾਹ ਦੇ, ਤੀਸਰੇ ਪਾਤਸ਼ਾਹ ਦੇ, ਚੌਥੇ ਅਤੇ ਪੰਜਵੇਂ ਪਾਤਸ਼ਾਹ ਦੇ ਸ਼ਲੋਕਾਂ ਦੇ ਸਿਰਲੇਖ ਹੇਠ ਜਿਹੜਾ ਹੈ ਉਹ ਦਰਜ ਕੀਤਾ ਗਿਆ। ਪੌੜੀ ਦੀ ਅਖੀਰਲੀ ਪੰਕਤੀ ਹੈ, ਲਿਖ ਨਾਵੈ ਧਰਮ ਬਹਾਲਿਆ। ਉਪਮਾ ਹੈ ਪਰਮੇਸ਼ਰ ਦੇ ਨਾਮ ਦੀ ਕਿ ਉਸ ਪਰਮੇਸ਼ਰ ਵਾਹਿਗੁਰੂ ਨੇ ਧਰਮ ਨੂੰ ਕਾਇਮ ਕੀਤਾ ਹੈ। ਧਰਮ ਦਾ ਅਰਥ ਹੈ ਰੱਬੀ ਮਰਿਆਦਾ, ਰੱਬੀ ਨਿਯਮ, ਰੱਬੀ ਕਾਇਦਾ, ਰੱਬੀ ਹੁਕਮ।
ਉਹ ਪਰਮੇਸ਼ਰ ਵਾਹਿਗੁਰੂ ਆਪਣੇ ਨਾਮਣੇ ਦਾ ਖੁਦ ਮਾਲਕ ਹੈ ਅਤੇ ਆਪਣੇ ਹੁਕਮ ਰਾਹੀਂ ਆਪਣੀ ਸੱਤਾ ਨੂੰ ਕਾਇਮ ਰੱਖਦਾ ਹੈ। ਉਸ ਦਾ ਇਹ ਹੁਕਮ ਕੁੱਲ ਕਾਇਨਾਤ ਦੇ ਵਿੱਚ, ਉਹਦੀ ਸਿਰਜਣਾ ਦੇ ਵਿੱਚ ਵਾਪਰਦਾ ਹੈ, ਵਿਆਪਕ ਹੈ। ਕੋਈ ਚੀਜ਼ ਉਸ ਦੇ ਹੁਕਮ ਤੋਂ ਬਾਹਰੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸੇ ਭਾਵ ਦੀ ਵਿਆਖਿਆ ਫਿਰ ਸ਼ਲੋਕਾਂ ਦੇ ਵਿੱਚ ਕੀਤੀ ਹੈ। ਉਸ ਦਾ ਨਾਮਣਾ ਕਿਵੇਂ ਵਿਆਪਕ ਹੈ, ਜ਼ਹੂਰ ਵਿੱਚ ਆਇਆ ਹੈ, ਕਿਵੇਂ ਉਸ ਦਾ ਧਰਮ ਕੁੱਲ ਕਾਇਨਾਤ ਦੇ ਉੱਤੇ ਲਾਗੂ ਹੈ। ਸਤਿਗੁਰੂ ਹੁਣ ਇਸ ਦੀ ਵਿਆਖਿਆ ਪਹਿਲੇ ਸ਼ਲੋਕ ਤੋਂ ਪ੍ਰਾਰੰਭ ਕਰਦੇ ਨੇ, ਜਿਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਭ ਤੋਂ ਪਹਿਲੀ ਗੱਲ, ਦੁਨੀਆ ਦੇ ਅੰਦਰ ਕੁਝ ਮਤ ਐਸੇ ਹਨ ਜਿਹੜੇ ਮੰਨਦੇ ਨੇ ਕਿ ਖੁਦਾ ਜਾਂ ਰੱਬ ਸੰਸਾਰ ਦਾ ਸਿਰਜਕ ਤੇ ਹੈ, ਦੁਨੀਆ ਨੂੰ ਬਣਾਉਂਦਾ ਤੇ ਹੈ, ਪਰ ਉਹ ਆਪ ਕਿਤੇ ਵੱਖਰੀ ਥਾਂ ਤੇ ਬੈਠਾ ਹੋਇਆ ਹੈ ਤੇ ਦੁਨੀਆ ਦਾ ਜਿਹੜਾ ਕਾਰ ਵਿਹਾਰ ਹੈ ਉਹ ਉਸ ਦੇ ਕਰਿੰਦੇ, ਉਸ ਦੇ ਸੇਵਕ ਕਰਦੇ ਨੇ। ਉਹਨਾਂ ਨੂੰ ਉਹਨਾਂ ਨੇ ਫਰਿਸ਼ਤੇ ਜਾਂ ਕੁਦਰਤੀ ਤਾਕਤਾਂ ਨੂੰ ਵੱਖਰੇ ਵੱਖਰੇ ਨਾਂ ਦੇ ਦਿੱਤੇ। ਦੂਜੀ ਵਿਚਾਰਧਾਰਾ ਵਾਲੇ ਲੋਕਾਂ ਦਾ ਮੰਨਣਾ ਹੈ ਕਿ ਉਹ ਪਰਮੇਸ਼ਰ ਇਸ ਕੁਦਰਤ ਨੂੰ ਸਾਜਦਾ ਤੇ ਜ਼ਰੂਰ ਹੈ, ਪਰ ਉਹ ਵੀ ਖਾਰ ਸਮੁੰਦਰ ਦੇ ਵਿੱਚ ਸ਼ੇਸ਼ ਨਾਗ ਦੀ ਫਨ ਉੱਤੇ ਆਰਾਮ ਨਾਲ ਸੌਂਦਾ ਹੈ, ਦੇਵੀ ਦੇਵਤੇ ਉਸ ਦੇ ਕਰਿੰਦੇ ਕੁਦਰਤ ਨੂੰ ਚਲਾਉਂਦੇ ਨੇ। ਤੀਸਰੇ ਮਤ ਵਾਲਿਆਂ ਨੇ ਆਖਿਆ ਵੀ ਜਿਹੜਾ ਜਗਤ ਹੈ ਇਹ ਤਾਂ ਮਿਥਿਆ ਹੈ, ਤੁਸੀਂ ਜੋ ਵੀ ਵੇਂਹਦੇ ਹੋ ਇਹ ਝੂਠ ਹੈ, ਛਲਾਵਾ ਹੈ, ਧੋਖਾ ਹੈ, ਇਹਦੇ 'ਚ ਕੁਝ ਵੀ ਸੱਚ ਨਹੀਂ। ਹੁਣ ਇਹ ਗੱਲਾਂ ਜਿਹੜੀਆਂ ਹਨ ਕਿ ਜਗਤ ਮਿਥਿਆ ਹੈ, ਜਗਤ ਝੂਠਾ ਹੈ, ਜਗਤ ਨਾਸ਼ਵੰਤ ਹੈ, ਕਿਸੇ ਹੱਦ ਤੱਕ ਤਾਂ ਇਹ ਕਥਨ ਸੱਚ ਹੈ ਕਿ ਜੋ ਸਾਨੂੰ ਦਿਸ ਰਿਹਾ ਹੈ ਇਹ ਸਦਾ ਕਾਇਮ ਨਹੀਂ ਰਹਿਣਾ। ਪਰ ਜਿਹੜੀ ਚੀਜ਼ ਸਾਡੇ ਸਨਮੁਖ ਹੈ, ਜਿਹੜੀ ਅੱਜ ਮੌਜੂਦ ਹੈ, ਹੁਣੇ ਹੀ ਉਸ ਦੀ ਹੋਂਦ ਤੋਂ ਮੁਨਕਰ ਹੋ ਜਾਣਾ, ਇਹ ਵੀ ਤਾਂ ਇੱਕ ਭੁਲੇਖਾ ਹੀ ਹੈ ਨਾ। ਇਹ ਨਹੀਂ ਰਹੇਗੀ ਗੱਲ ਵੱਖਰੀ ਹੈ, ਪਰ ਹੈ, ਮੌਜੂਦ ਹੈ। ਯਾਨੀ ਕਈ ਤਰ੍ਹਾਂ ਦੇ ਖਿਆਲ ਮਤਾਂ ਮਤਾਂਦਰਾਂ ਦੇ ਵਿੱਚ ਪ੍ਰਚਲਿਤ ਨੇ, ਪਰ ਇਸ ਨੂੰ ਕਿਵੇਂ ਵੇਖਿਆ ਜਾਏ, ਇਹਦੇ ਪ੍ਰਤੀ ਗੁਰਮਤਿ ਦੀ ਪਹੁੰਚ ਕੀ ਹੈ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਸ ਸ਼ਲੋਕ ਦੇ ਰਾਹੀਂ ਸਪਸ਼ਟ ਕੀਤਾ ਹੈ। ਸੰਖੇਪ ਵਿੱਚ ਸਮਝੀਏ, ਮਹਾਰਾਜ ਦਾ ਮੰਨਣਾ ਹੈ ਇਸ ਕੁੱਲ ਕੁਦਰਤ ਦਾ ਰਚੇਤਾ ਉਹ ਕਾਦਰ ਹੈ, ਇਸ ਨੂੰ ਰਚ ਕੇ ਉਹ ਇਸ ਦੇ ਵਿੱਚ ਵਿਦਮਾਨ ਹੈ, ਕਿਤੇ ਪਾਸੇ ਵੱਖਰੀ ਥਾਂ ਤੇ ਨਹੀਂ ਬਿਰਾਜਿਆ, ਬਲਕਿ ਆਪਣੀ ਰਚਨਾ ਦੇ ਵਿੱਚ ਵਿਆਪਕ ਹੈ, ਕਰਤਾ ਪੁਰਖ।
ਹੁਣ ਜਦੋਂ ਆਪਣੀ ਰਚਨਾ ਦੇ ਵਿੱਚ ਵਿਦਮਾਨ ਹੈ ਤੇ ਇਹ ਰਚਨਾ ਉਸ ਦਾ ਹੀ ਰੂਪ ਹੈ। ਹਾਂ, ਇਸ ਦਾ ਇਹ ਰੂਪ ਬਦਲਦਾ ਰਹਿੰਦਾ ਹੈ। ਚੀਜ਼ਾਂ ਜਿਹੜੀਆਂ ਨੇ ਉਸਰਦੀਆਂ ਨੇ, ਢਹਿੰਦੀਆਂ ਨੇ, ਬਣਦੀਆਂ ਨੇ, ਖਤਮ ਹੁੰਦੀਆਂ ਨੇ, ਜਨਮਦੀਆਂ ਨੇ, ਮਰਦੀਆਂ ਨੇ। ਇਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਹੈ। ਪਰ ਉਹ ਜਿਹੜੀ ਚੇਤਨ ਸੱਤਾ ਹੈ ਉਹ ਕਦੇ ਵੀ ਤਬਦੀਲ ਨਹੀਂ ਹੁੰਦੀ ਜਾਂ ਮਰਦੀ ਨਹੀਂ ਜਾਂ ਖਤਮ ਨਹੀਂ ਹੁੰਦੀ। ਬਾਹਰੀ ਰੂਪ ਵਿੱਚ ਜਿੰਨਾ ਵੀ ਪਸਾਰਾ ਹੈ, ਇਹਦਾ ਰੂਪ ਰੰਗ ਆਕਾਰ ਬਦਲਦਾ ਰਹੇਗਾ, ਤਬਦੀਲ ਹੁੰਦਾ ਰਹੇਗਾ, ਪਰ ਉਹ ਚੇਤਨਾ ਸਦਾ ਕਾਇਮ ਰਹੇਗੀ। ਉਹ ਸਦਾ ਹੋਂਦ ਵਾਲੀ ਹੈ। ਉਸ ਨੂੰ ਸਤਨਾਮ ਲਿਖਿਆ। ਸਤਨਾਮ ਦਾ ਅਰਥ ਹੈ ਸਦੀਵ ਕਾਲ ਹੋਂਦ ਵਾਲਾ। ਪਹਿਲਾਂ ਵੀ ਸੀ, ਅੱਜ ਵੀ ਹੈ, ਬਾਅਦ ਵਿੱਚ ਵੀ ਰਹੇਗਾ। ਚੀਜ਼ਾਂ ਦੇ ਰੂਪ ਰੰਗ ਬਦਲਦੇ ਰਹਿਣਗੇ, ਆਕਾਰ ਬਦਲਦੇ ਰਹਿਣਗੇ, ਪਰ ਉਹ ਸੱਤਾ ਸਦਾ ਕਾਇਮ ਰਹੇਗੀ। ਇਸ ਕਰਕੇ ਅਸੀਂ ਜੀਵ ਵੀ ਕਿਉਂਕਿ ਉਸ ਪਰਮੇਸ਼ਰ ਦੀ ਉਤਪਤੀ ਹਾਂ, ਉਸੇ ਤਰ੍ਹਾਂ ਦੇ ਹਾਂ ਜਿਵੇਂ ਦੀਆਂ ਬਾਕੀ ਚੀਜ਼ਾਂ ਹਨ, ਤਾਂ ਸਾਨੂੰ ਇਸ ਜਗਤ ਪਸਾਰੇ ਦੇ ਵਿੱਚ ਇਸ ਗੱਲ ਨੂੰ ਪਛਾਣਨ ਦੀ ਲੋੜ ਹੈ ਕਿ ਉਹ ਪਰਮੇਸ਼ਰ ਵਾਹਿਗੁਰੂ ਆਪਣੇ ਹੁਕਮ ਦੇ ਰਾਹੀਂ ਕਿਵੇਂ ਵਰਤ ਰਿਹਾ ਹੈ। ਅਸੀਂ ਇਸ ਨਾਸ਼ਵੰਤ ਪਸਾਰੇ ਦੇ ਵਿੱਚ ਵੀ ਉਸ ਨੂੰ ਵਰਤਦਾ ਹੋਇਆ ਵੇਖਣਾ ਹੈ। ਇਹ ਉਹਦਾ ਸਰਗੁਣ ਰੂਪ ਹੈ, ਜੋ ਸਦਾ ਕਾਇਮ ਰਹਿਣ ਵਾਲਾ, ਇਹ ਉਹਦਾ ਨਿਰਗੁਣ ਰੂਪ ਹੈ। ਇਸ ਤਰ੍ਹਾਂ ਗੁਰਮਤਿ ਨੇ ਇਸ ਨੂੰ ਡਿਫਾਈਨ ਕੀਤਾ ਹੈ, ਇਸ ਦੀ ਐਕਸਪਲੇਨੇਸ਼ਨ, ਇਸ ਦੀ ਵਿਆਖਿਆ ਦਿੱਤੀ ਹੈ। ਹਜ਼ੂਰ ਕਹਿੰਦੇ ਨੇ, ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ। ਕੁਝ ਲੋਕ ਇਸ ਦਾ ਉਚਾਰਨ ਸੰਬੋਧਨਵਾਚਕ ਕਰਦੇ ਹਨ, ਸੱਚੇ ਤੇਰੇ ਖੰਡ, ਇਹ ਸਾਰੇ ਖੰਡ, ਇਹ ਸਾਰੇ ਬ੍ਰਹਮੰਡ ਤੇਰੇ ਹਨ। ਇਹ ਵੀ ਠੀਕ ਹੈ, ਪਰ ਅਰਥਕਾਰਾਂ ਨੇ ਲਿਖਿਆ ਵੀ ਇਸ ਸ਼ਲੋਕ ਦਾ ਭਾਵ ਇਹ ਦੱਸਣਾ ਹੈ ਵੀ ਇਹ ਜੋ ਸੰਸਾਰ ਦਾ ਪਸਾਰਾ ਹੈ, ਇਹ ਵੀ ਆਪਣੀ ਹੋਂਦ ਰੱਖਦਾ ਹੈ, ਵਜ੍ਹਾ ਰੱਖਦਾ ਹੈ। ਇਹ ਉਸ ਪਰਮੇਸ਼ਰ ਵਾਹਿਗੁਰੂ ਦੇ ਇਖਲਾਕ ਚੋਂ ਪੈਦਾ ਹੋਇਆ ਜਗਤ ਹੈ, ਇਹ ਉਸ ਦਾ ਨੂਰ ਹੈ। ਯਥਾ ਬਾਣੀ ਨੇ ਜਿਵੇਂ ਕਿਹਾ, ਖਾਕ ਨੂਰ ਕਰਦੰ ਆਲਮ ਦੁਨੀਆਏ। ਖਾਕ ਅਰਥ ਮਿੱਟੀ ਹੈ, ਨੂਰ ਦਾ ਮਤਲਬ ਰੌਸ਼ਨੀ, ਚੇਤਨਾ, ਸੱਤਾ, ਆਤਮਾ, ਬ੍ਰਹਮ, ਜੋਤ। ਉਸ ਨੇ ਖਾਕ ਦੇ ਵਿੱਚ ਨੂਰ ਪਾ ਕੇ ਇਸ ਜਗਤ ਨੂੰ ਰਚਿਆ। ਆਲਮ ਦੁਨੀਆਏ, ਕੁੱਲ ਆਲਮ, ਕੁੱਲ ਸੰਸਾਰ, ਅਸਮਾਨ, ਜ਼ਮੀਨ, ਦਰਖਤ, ਆਬ, ਪੈਦਾਇਸ਼ ਖੁਦਾਏ।
ਇਹ ਸਾਰਾ ਕੁਝ ਖੁਦਾ ਦਾ, ਅੱਲਾਹ ਦਾ ਪੈਦਾ ਕੀਤਾ ਹੋਇਆ ਹੈ। ਇਹ ਧਰਤੀ, ਆਕਾਸ਼, ਪਾਣੀ, ਦਰਖਤ, ਹਵਾ ਇਤਿਆਦਿਕ ਜੋ ਕੁਝ ਵੀ ਹੈ। ਪਰ ਨਾਲ ਹੀ ਸੁਚੇਤ ਕੀਤਾ, ਬੰਦੇ ਚਸ਼ਮ ਦੀਦੰ ਫਾਨਾਏ, ਆਪਣੀਆਂ ਅੱਖਾਂ ਨਾਲ ਤੱਕ ਲੈ, ਇਹ ਜੋ ਕੁਝ ਤੂੰ ਵੇਖਦਾ ਹੈ ਇਹ ਉਸਰਦਾ ਜਿਵੇਂ ਉਵੇਂ ਢਹਿ ਵੀ ਜਾਂਦਾ ਹੈ। ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ। ਤੋ ਸਾਹਿਬ ਸਤਿਗੁਰੂ ਜੀ ਕਹਿੰਦੇ ਨੇ, ਹੇ ਮੇਰੇ ਮਾਲਕ ਵਾਹਿਗੁਰੂ, ਇਹ ਤੇਰੇ ਖੰਡ, ਖੰਡ ਦਾ ਅਰਥ ਹੁੰਦਾ ਇੱਕ ਹਿੱਸਾ, ਕੁਦਰਤ ਦਾ ਇੱਕ ਹਿੱਸਾ, ਬ੍ਰਹਿਮੰਡ ਬਹੁਤ ਸਾਰੇ ਹਿੱਸਿਆਂ ਦਾ ਇੱਕ ਬ੍ਰਹਿਮੰਡ। ਇਹ ਸਾਰੇ ਖੰਡ ਔਰ ਬ੍ਰਹਿਮੰਡ, ਛੋਟੇ ਤੋਂ ਛੋਟਾ ਹਿੱਸਾ ਔਰ ਵੱਡੇ ਤੋਂ ਵੱਡੇ ਪਸਾਰੇ ਦਾ ਵੱਡਾ ਬ੍ਰਹਿਮੰਡੀ ਹਿੱਸਾ ਜਿਹੜਾ ਹੈ, ਹੇ ਮੇਰੇ ਮਾਲਕ ਵਾਹਿਗੁਰੂ, ਇਹ ਤੇਰੇ ਵੱਤ ਹੀ ਸੱਚਾ ਹੈ। ਭਾਵ ਤੇਰੇ ਜ਼ਹੂਰ ਵਿੱਚੋਂ, ਤੇਰੇ ਨੂਰ ਵਿੱਚੋਂ ਜ਼ਹੂਰ ਵਿੱਚ ਆਇਆ, ਤੇਰੇ ਹੁਕਮ ਵਿੱਚੋਂ ਹੀ ਸਾਜਿਆ ਗਿਆ, ਇਹ ਤੇਰਾ ਹੀ ਰੂਪ ਹੈ, ਇਹ ਤੇਰਾ ਸਰਗੁਣ ਰੂਪ ਹੈ। ਹਜ਼ੂਰ ਕਹਿੰਦੇ, ਸੱਚੇ ਤੇਰੇ ਲੋ ਸੱਚੇ ਆਕਾਰ। ਲੋ ਦਾ ਅਰਥ ਹੈ ਲੋਕ, ਇੱਕ ਇੱਕ ਲੋਕ, ਜਿਵੇਂ ਆਪਾਂ ਕਹਿੰਦੇ ਪ੍ਰਿਥਵੀ ਲੋਕ, ਇੱਕ ਸੂਰਜ ਹੈ, ਇੱਕ ਚੰਦਰਮਾ ਹੈ, ਇੱਕ ਧਰਤੀ ਹੈ। ਇੱਕ ਲੋਕ, ਇੱਕ ਹਿੱਸਾ। ਤੇ ਆਕਾਰ, ਆਕਾਰ ਦਾ ਮਤਲਬ ਹੈ ਜਿੰਨੀਆਂ ਵੀ ਸ਼ਕਲਾਂ ਔਰ ਸੂਰਤਾਂ ਹਨ। ਹੇ ਮੇਰੇ ਮਾਲਕ ਵਾਹਿਗੁਰੂ, ਇਹ ਤੇਰਾ ਹੀ ਸਰਗੁਣ ਰੂਪ ਨੇ ਔਰ ਤੇਰੇ ਵਿੱਚੋਂ ਹੀ ਉਤਪੰਨ ਹੋਈਆਂ ਨੇ, ਤੇਰੇ ਵਿੱਚੋਂ ਹੀ ਪੈਦਾ ਹੋਈਆਂ ਨੇ। ਸੱਚੇ ਤੇਰੇ ਕਰਨੇ ਸਰਬ ਵਿਚਾਰ। ਹੇ ਮੇਰੇ ਮਾਲਕ ਵਾਹਿਗੁਰੂ, ਤੇਰੇ ਕੰਮ ਔਰ ਤੇਰੇ ਵਿਚਾਰ ਵੀ ਸੱਚੇ ਨੇ। ਭਾਵ ਜੋ ਤੂੰ ਕਰਦਾ ਹੈ, ਕਿਉਂਕਿ ਤੂੰ ਕਰਤਾ ਹੈ, ਕਰਤਾ ਦਾ ਅਰਥ ਹੀ ਹੁੰਦਾ ਕਰਨ ਵਾਲਾ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਕੁੱਲ ਕਾਇਨਾਤ ਦਾ ਕਰਤਾ ਤੂੰ ਹੈ, ਇਹ ਤੇਰਾ ਕੀਤਾ ਹੋਇਆ ਕਾਰਜ ਹੈ ਤੇ ਤੂੰ ਪੂਰਾ ਹੈ, ਤੂੰ ਅਧੂਰਾ ਕੰਮ ਨਹੀਂ ਕਰਦਾ। ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਹੀਂ। ਇਸ ਕਰਕੇ ਤੇਰਾ ਕਾਰਜ ਵੀ, ਕਾਰਜ ਖੇਤਰ ਵੀ ਸੱਚਾ ਹੈ। ਤੂੰ ਹਰ ਤਰ੍ਹਾਂ ਦੇ ਐਬ ਤੋਂ ਮੁਕਤ ਹੈ, ਉਹਦੇ 'ਚ ਝੂਠ ਨਹੀਂ, ਮਿਲਾਵਟ ਨਹੀਂ, ਖੋਟ ਨਹੀਂ। ਇਸ ਕਰਕੇ ਤੂੰ ਸੱਚਾ ਹੈ ਤੇ ਤੇਰਾ ਕਾਰਜ ਵੀ ਸੱਚਾ ਹੈ। ਸੱਚੇ ਤੇਰੇ ਕਰਨੇ, ਕਰਨੇ ਦਾ ਅਰਥ ਹੈ ਕਾਰਜ, ਕਰਮ। ਵਿਚਾਰ, ਵਿਚਾਰ ਦਾ ਮਤਲਬ ਹੈ ਤੇਰੀਆਂ ਸੋਚਾਂ, ਤੇਰੀ ਥਿੰਕਿੰਗ, ਤੇਰਾ ਥਾਟ। ਭਾਵ ਇਹ ਜੋ ਕੁਝ ਵੀ ਕਰਨ ਦੀ ਤੂੰ ਸਮਰੱਥਾ ਰੱਖਦਾ ਹੈ ਤੇ ਜੋ ਕੁਝ ਵੀ ਤੂੰ ਕਰਨਾ ਹੁੰਦਾ ਹੈ, ਜਿਹੜੀ ਚੀਜ਼ ਆਪਾਂ ਕਰਨੀ ਹੋਵੇ ਨਾ, ਉਹਦੇ ਬਾਰੇ ਪਹਿਲਾਂ ਸਾਡਾ ਇੱਕ ਪਲਾਨ ਹੁੰਦਾ, ਸੋਚ ਹੁੰਦੀ ਹੈ, ਵਿਚਾਰ ਹੁੰਦੀ ਹੈ, ਘੋਖ ਹੁੰਦੀ ਹੈ, ਥਾਟ ਹੁੰਦਾ ਹੈ, ਵਿਚਾਰ ਹੁੰਦਾ ਹੈ।
ਹੇ ਮੇਰੇ ਮਾਲਕ ਵਾਹਿਗੁਰੂ, ਤੇਰੇ ਵਿਚਾਰ ਵੀ ਤੇਰੇ ਵਾਂਗ ਸੱਚੇ ਹਨ, ਹੋਂਦ ਰੱਖਦੇ ਹਨ। ਫਿਰ ਹਜ਼ੂਰ ਫਰਮਾਉਂਦੇ ਨੇ, ਸੱਚਾ ਤੇਰਾ ਅਮਰ ਸੱਚਾ ਦੀਬਾਣ। ਅਮਰ ਦਾ ਅਰਥ ਹੈ ਹਕੂਮਤ। ਕਿਸੇ ਦਾ ਕਿਸੇ ਦਾ ਹੁਕਮ ਚੱਲਦਾ ਹੋਵੇ ਕਿਸੇ ਖੇਤਰ ਵਿੱਚ ਤੇ ਆਪਾਂ ਉਹਨੂੰ ਕਹਿੰਦੇ ਇਹਦੀ ਹਕੂਮਤ ਹੈ। ਹਕੂਮਤ ਦਾ ਅਰਥ ਹੀ ਹੁਕਮ ਚਲਾਉਣ ਤੋਂ ਹੈ। ਇਸੇ ਤੋਂ ਲਫ਼ਜ਼ ਬਣਿਆ ਹਾਕਮ, ਜਿਹਦਾ ਹੁਕਮ ਚੱਲਦਾ ਹੈ ਉਹਦੀ ਹਕੂਮਤ ਹੈ, ਉਹ ਹਾਕਮ ਹੈ। ਹੇ ਮੇਰੇ ਮਾਲਕ, ਤੇਰਾ ਹੁਕਮ ਵੀ ਤੇਰੇ ਵਾਂਗ ਸੱਚਾ ਹੈ, ਭਾਵ ਤੂੰ ਕਾਇਮ ਹੈ, ਤੇਰਾ ਤੇਰੀ ਹਕੂਮਤ ਵੀ ਸਦਾ ਕਾਇਮ ਹੈ, ਤੇਰਾ ਕੰਟਰੋਲ ਹੈ ਜਗਤ ਪਸਾਰੇ ਦੇ ਉੱਤੇ, ਕੋਈ ਦੂਜਾ ਤੈਨੂੰ ਟੱਕਰ ਦੇਣ ਵਾਲਾ ਨਹੀਂ, ਕੋਈ ਤੇਰਾ ਸ਼ਰੀਕ ਨਹੀਂ, ਤੇਰਾ ਸ਼ਰੀਕ ਕੋ ਨਹੀਂ ਨਾ ਕੋ ਕੰਟਕ ਵੈਰਾਈ। ਕੰਟਕ ਦਾ ਅਰਥ ਹੁੰਦਾ ਕੰਡੇ ਵਾਂਗ ਚੁਭਣ ਵਾਲਾ, ਦੁੱਖ ਦੇਣ ਵਾਲਾ ਵੈਰੀ। ਕੋਈ ਐਸਾ ਤੇਰਾ ਵੈਰੀ ਨਹੀਂ ਜਿਹੜਾ ਤੈਨੂੰ ਚੁਭਨ, ਤਕਲੀਫ, ਟਰਬਲ ਦੇਵੇ, ਸਮੱਸਿਆ ਖੜੀ ਕਰੇ ਤੇਰੇ ਕਾਰਜ ਖੇਤਰ ਵਿੱਚ, ਜਿਹਦੀ ਤੈਨੂੰ ਚਿੰਤਾ ਹੋਵੇ, ਹੈ ਹੀ ਨਹੀਂ, ਤੇਰੇ ਬਰਾਬਰ ਦਾ ਹੀ ਕੋਈ ਨਹੀਂ। ਇਸ ਕਰਕੇ ਤੂੰ ਨਿਰਵੈਰ ਹੈ, ਤੈਨੂੰ ਵੈਰ ਕਿਸੇ ਨਾਲ ਨਹੀਂ, ਤੇ ਨਿਰਭਉ ਵੀ ਹੈ ਵੀ ਤੈਨੂੰ ਡਰ ਕਿਸੇ ਦਾ ਨਹੀਂ, ਤੂੰ ਆਪੇ ਆਪ ਹੈ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੈ ਸੋ ਹੋਏ। ਸੱਚਾ ਤੇਰਾ ਅਮਰ ਸੱਚਾ ਦੀਵਾਨ। ਦੀਵਾਨ ਦਾ ਅਰਥ ਹੈ ਦਰਬਾਰ, ਕਚਹਿਰੀ। ਬਾਦਸ਼ਾਹ ਦਾ ਦਰਬਾਰ ਲੱਗਦਾ ਹੈ, ਉੱਥੇ ਉਹ ਫੈਸਲੇ ਦਿੰਦਾ ਹੈ, ਤਖਤ ਉੱਤੇ ਬੈਠ ਕੇ ਫੈਸਲੇ ਸੁਣਾਉਂਦਾ ਹੈ। ਉਹਦੀ ਕਚਹਿਰੀ ਵਿੱਚ ਇਨਸਾਫ ਤੇ ਨਿਆਂ ਹੁੰਦਾ ਹੈ। ਉਹ ਘੋਸ਼ਣਾ ਕਰਦਾ ਵੀ ਮੈਂ ਨਿਆਂ ਕਰਾਂਗਾ। ਦੋ ਧਿਰਾਂ ਉਹਦੇ ਸਾਹਮਣੇ ਖਲੋਤੀਆਂ ਨੇ, ਦੋਵਾਂ ਨੇ ਆਪਣਾ ਦੁੱਖੜਾ, ਆਪਣੀ ਅਪੀਲ ਰੱਖੀ ਵੀ ਸਾਡੀ ਇਹ ਸਮੱਸਿਆ ਹੈ, ਸਾਡਾ ਡਿਸਪਿਊਟ ਹੈ। ਉਹਨੇ ਦੋਨਾਂ ਧਿਰਾਂ ਨੂੰ ਸੁਣਿਆ ਤੇ ਆਪਣਾ ਨਿਰਣਾ ਸੁਣਾਇਆ ਵੀ ਮੇਰਾ ਇਹ ਫੈਸਲਾ ਹੈ, ਇਸ ਫੈਸਲੇ ਦੀਆਂ ਤੁਸੀਂ ਦੋਨੋਂ ਧਿਰਾਂ ਪਾਬੰਦ ਹੋਵੋਗੀਆਂ। ਮੇਰੇ ਫੈਸਲੇ ਤੋਂ ਉਲਟ ਜਾਣ ਦਾ ਅਰਥ ਹੈ ਮੇਰੇ ਤੋਂ ਬਾਗੀ ਹੋਣਾ। ਹਕੂਮਤ ਤੇ ਦੀਵਾਨ, ਦੀਵਾਨ ਦਾ ਅਰਥ ਹੈ ਕਚਹਿਰੀ। ਹੇ ਮੇਰੇ ਮਾਲਕ ਜੀ, ਤੇਰੇ ਵਾਂਗ ਤੇਰੀ ਕਚਹਿਰੀ ਵੀ ਸੱਚੀ ਹੈ, ਜਿੱਥੇ ਤੂੰ ਸੰਸਾਰ ਦੇ ਜੀਵਾਂ ਦੀਆਂ ਅਪੀਲਾਂ ਨੂੰ ਸੁਣ ਰਿਹਾ ਹੈ। ਭਾਵ ਜਗਤ ਪਸਾਰਾ ਹੀ ਤੇਰੀ ਕਚਹਿਰੀ ਹੈ, ਇੱਥੇ ਹੀ ਤੇਰੀ ਹਕੂਮਤ ਹੈ। ਤੂੰ ਹੀ ਨਿਆਂਕਾਰੀ ਹੈ, ਨਿਆਂ ਕਰਨ ਵਾਲਾ ਹੈ, ਇਨਸਾਫ ਦੇਣ ਵਾਲਾ ਹੈ।
ਫਿਰ ਮਹਾਰਾਜ ਕਹਿੰਦੇ ਨੇ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ। ਤੇਰਾ ਹਰ ਹੁਕਮ ਵੀ ਸੱਚਾ ਹੈ, ਹੋਂਦ ਰੱਖਦਾ ਹੈ। ਤੇਰੇ ਫਰਮਾਨ, ਤੇਰੇ ਫਰਮਾਏ ਹੋਏ, ਫਰਮਾਨ ਦਾ ਅਰਥ ਹੁੰਦਾ ਹੈ ਜੋ ਬਾਦਸ਼ਾਹ ਆਪਣੇ ਮੁਖਾਰ ਬਿੰਦ ਤੋਂ ਕਹਿ ਦਿੰਦਾ ਹੈ ਉਹਨੂੰ ਫੈਸਲਾ ਸਮਝਿਆ ਜਾਂਦਾ ਹੈ, ਉਹਨੂੰ ਹੀ ਕਾਨੂੰਨ ਮੰਨਿਆ ਜਾਂਦਾ ਹੈ, ਉਹਨੂੰ ਕਿਹਾ ਜਾਂਦਾ ਹੈ ਸ਼ਾਹੀ ਫਰਮਾਨ ਹੈ। ਕਿ ਉਹਨੇ ਕਹਿ ਦਿੱਤਾ ਸੋ ਕਹਿ ਦਿੱਤਾ, ਉਹਦੀ ਗੱਲ ਨੂੰ ਪਲਟਿਆ ਨਹੀਂ ਜਾ ਸਕਦਾ। ਉਸ ਦੀ ਗੱਲ ਦਾ ਵਜ਼ਨ, ਉਸ ਦੀ ਗੱਲ ਦਾ ਅਰਥ ਸਾਰੀਆਂ ਚੀਜ਼ਾਂ ਤੋਂ ਵੱਡਾ ਹੈ। ਸਾਰੇ ਲੋਕ ਉਹਦੀ ਗੱਲ ਦਾ ਅਰਥ ਕੱਢਣਗੇ, ਆਪਣਾ ਆਪਣੀ ਗੱਲ ਨੂੰ ਉਹਦੇ ਉੱਤੇ ਲਾਗੂ ਨਹੀਂ ਕਰਨਗੇ। ਫਰਮਾਨ, ਤੇਰਾ ਹੁਕਮ ਵੀ ਸੱਚਾ ਹੈ, ਤੇਰਾ ਫਰਮਾਨ ਵੀ ਸੱਚਾ ਹੈ। ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਕਰਮ ਦਾ ਅਰਥ ਹੁੰਦਾ ਹੈ ਬਖਸ਼ਿਸ਼, ਰਹਿਮਤ। ਜੋ ਵੀ ਤੂੰ ਬਖਸ਼ਿਸ਼ਾਂ ਕਰਦਾ ਹੈ ਜੀਵਾਂ ਦੇ ਉੱਤੇ, ਜਿੰਨੀਆਂ ਵੀ ਤੂੰ ਰਹਿਮਤਾਂ ਕਰਦਾ ਹੈ, ਇਹ ਵੀ ਤੇਰੇ ਵਾਂਗ ਹੋਂਦ ਰੱਖਦੀਆਂ ਹਨ। ਭਾਵ ਪਰਮੇਸ਼ਰ ਵਾਹਿਗੁਰੂ ਆਪ ਨਿਰਗੁਣ ਹੈ, ਪਰ ਆਪਣੇ ਕਰਮ ਦੇ ਰਾਹੀਂ, ਆਪਣੇ ਹੁਕਮ ਦੇ ਰਾਹੀਂ ਉਹ ਕੁੱਲ ਕਾਇਨਾਤ ਦੇ ਵਿੱਚ ਆਪਣੇ ਜਲਵੇ ਨੂੰ ਪਸਾਰ ਕੇ ਰੱਖਦਾ ਹੈ, ਆਪਣੀ ਹੋਂਦ ਦਾ ਅਹਿਸਾਸ ਕਰਾਉਂਦਾ ਹੈ। ਨਿਸ਼ਾਨ ਦਾ ਅਰਥ ਹੈ ਦਾਅਵਾ। ਜਿਵੇਂ ਕਿਸੇ ਬਾਦਸ਼ਾਹ ਦੇ ਕੋਲ ਧਵਜ ਹੈ, ਝੰਡਾ ਹੈ, ਉਸ ਰਾਜ ਦਾ ਆਪਣਾ ਝੰਡਾ ਹੈ, ਉਹਨੂੰ ਆਪਾਂ ਕਹਿੰਦੇ ਇਹਦਾ ਨਿਸ਼ਾਨ ਹੈ। ਹੇ ਮੇਰੇ ਮਾਲਕ ਵਾਹਿਗੁਰੂ, ਤੇਰੀਆਂ ਬਖਸ਼ਿਸ਼ਾਂ ਵੀ ਸੱਚੀਆਂ ਨੇ ਤੇ ਤੇਰੀਆਂ ਬਖਸ਼ਿਸ਼ਾਂ ਦੇ ਨਿਸ਼ਾਨ ਜਿਹੜੀਆਂ ਤੂੰ ਦਾਤਾਂ ਜੀਵਾਂ ਨੂੰ ਦਿੰਦਾ ਹੈ, ਇਹ ਤੇਰੀ ਬਖਸ਼ਿਸ਼ ਦਾ ਪ੍ਰਗਟਾਵਾ ਨੇ ਤੇ ਇਹ ਵੀ ਸੱਚੀਆਂ ਨੇ, ਹੋਂਦ ਵਾਲੀਆਂ ਨੇ। ਸੱਚੇ ਤੁਧ ਆਖੈ ਲੱਖ ਕਰੋੜ। ਹੇ ਮੇਰੇ ਸਦਾ ਕਾਇਮ ਰਹਿਣ ਵਾਲੇ ਪਰਮੇਸ਼ਰ, ਤੇਰੇ ਸਿਰਜੇ ਹੋਏ ਸਾਰੇ ਹੀ ਜੀਵ, ਲੱਖਾਂ ਕਰੋੜਾਂ ਜੀਵ ਤੈਨੂੰ ਆਖਦੇ ਨੇ, ਤੇਰੀ ਸਿਫਤ ਸਲਾਹ ਕਰਦੇ ਨੇ, ਤੇਰੀ ਮਹਿਮਾ ਕਰਦੇ ਨੇ, ਤੇਰੀ ਵਡਿਆਈ ਕਰਦੇ ਨੇ। ਉਹ ਤੇਰੇ ਵਿੱਚੋਂ ਉਤਪੰਨ ਹੁੰਦੇ ਨੇ। ਇਸ ਗੱਲ ਦਾ ਸਬੂਤ ਹੈ ਵੀ ਤੂੰ ਕਰਤਾ ਹੈ। ਤੇਰੇ ਆਸਰੇ ਤੇ ਉਹ ਜਿਉਂਦੇ ਹਨ, ਇਸ ਗੱਲ ਦਾ ਪ੍ਰਮਾਣ ਹੈ ਵੀ ਤੂੰ ਪੁਰਖ ਹੈ, ਉਹਨਾਂ ਦੇ ਵਿੱਚ ਵਿਆਪਕ ਹੈ। ਤੇਰੀ ਕੁਦਰਤ ਤੋਂ ਬਾਹਰੇ ਨਹੀਂ ਉਹ ਜਾ ਸਕਦੇ, ਇਹ ਇਸ ਗੱਲ ਦਾ ਪ੍ਰਮਾਣ ਹੈ ਵੀ ਤੇਰੀ ਹਕੂਮਤ ਸੱਚੀ ਹੈ, ਤੇਰੇ ਤੋਂ ਕੋਈ ਬਾਗੀ ਨਹੀਂ ਹੋ ਸਕਦਾ। ਫਿਰ ਤੇਰੇ ਵਿੱਚ ਹੀ ਸਮਾ ਜਾਂਦੇ ਨੇ, ਉਹਨਾਂ ਦੇ ਆਕਾਰ ਬਿਨਸ ਜਾਂਦੇ ਨੇ, ਇਹ ਇਸ ਗੱਲ ਦਾ ਪ੍ਰਮਾਣ ਹੈ ਵੀ ਤੂੰ ਨਿਆਂਕਾਰੀ ਹੈ, ਜੇ ਤੂੰ ਪੈਦਾ ਕਰ ਸਕਦਾ ਤੂੰ ਮਾਰਨ ਦੀ ਤਾਕਤ ਵੀ ਰੱਖਦਾ।
ਇਸ ਵਾਸਤੇ ਸਾਹਿਬ ਜੀ ਕਹਿੰਦੇ ਨੇ, ਸੱਚੈ ਸਭ ਤਾਣ ਸੱਚੈ ਸਭ ਜੋਰ। ਸਭ ਤੇਰੇ ਤਾਣ ਔਰ ਤੇਰੇ ਜ਼ੋਰ ਵਿੱਚ ਹੈ, ਤੇਰੀ ਸਮਰੱਥਾ ਵਿੱਚ ਹੈ, ਔਰ ਜੀਵਾਂ ਦੀ ਜਿਹੜੀ ਸਮਰੱਥਾ ਔਰ ਜ਼ੋਰ ਹੈ ਸਭ ਤੇਰਾ ਹੀ ਬਖਸ਼ਿਆ ਹੋਇਆ ਹੈ। ਸੱਚੀ ਤੇਰੀ ਸਿਫਤ ਸੱਚੀ ਸਾਲਾਹ। ਤੇਰੀ ਸਿਫਤ, ਸਿਫਤ ਦਾ ਅਰਥ ਹੁੰਦਾ ਵੀ ਕਿਸੇ 'ਚ ਕੋਈ ਗੁਣ ਹੋਵੇ ਤੇ ਉਸ ਗੁਣ ਦਾ ਵਖਿਆਨ ਕੀਤਾ ਜਾਏ, ਬਿਆਨ ਕੀਤਾ ਜਾਏ, ਉਹਨੂੰ ਐਕਸਪਲੇਨ ਕਰਕੇ ਦੱਸਿਆ ਜਾਏ, ਉਹਨੂੰ ਆਪਾਂ ਸਿਫਤ ਕਹਿੰਦੇ। ਸਲਾਹ, ਸਲਾਹ ਦਾ ਮਤਲਬ ਕਿਸੇ ਨੂੰ ਸਲਾਹੁਣਾ, ਚੰਗਾ ਆਖਣਾ, ਕਿਸੇ ਦੀ ਚੰਗਿਆਈ ਨੂੰ ਚੰਗਾ ਆਖਣਾ। ਤੇਰੀ ਸਿਫਤ ਵੀ ਤੇਰੇ ਵਾਂਗ ਸੱਚੀ ਏ, ਤੇਰੀ ਸਲਾਹ ਉਸਤਤ ਵੀ ਤੇਰੇ ਵਾਂਗ ਸੱਚੀ ਹੈ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਹੇ ਸੱਚੇ ਪਾਤਸ਼ਾਹ, ਸਦਾ ਕਾਇਮ ਰਹਿਣ ਵਾਲੇ ਮਾਲਕ, ਤੇਰੀ ਕੁਦਰਤ ਵੀ, ਤੇਰੀ ਤਾਕਤ ਵੀ ਤੇਰੇ ਵਾਂਗ ਹੀ ਅਟਲ ਹੈ, ਕਾਇਮ ਰਹਿਣ ਵਾਲੀ ਹੈ। ਤੂੰ ਹੈ, ਤੇਰੀ ਤਾਕਤ ਵੀ ਸਦਾ ਕਾਇਮ ਹੈ। ਕੁਦਰਤ ਦਾ ਅਰਥ ਹੈ ਤਾਕਤ। ਨਾਨਕ ਸੱਚ ਧਿਆਇਨ ਸੱਚ। ਹਜ਼ੂਰ ਸ਼ਲੋਕ ਦੀ ਸਮਾਪਤੀ ਤੇ ਕਹਿੰਦੇ ਨੇ, ਹੇ ਨਾਨਕ, ਜਿਹੜੇ ਉਸ ਐਸੇ ਸੱਚੇ ਨੂੰ ਧਿਆਉਂਦੇ ਹਨ, ਜਪਦੇ ਹਨ, ਉਹਦਾ ਮਨਨ ਕਰਦੇ ਨੇ, ਧਿਆਨ ਕਰਦੇ ਨੇ, ਉਹ ਵੀ ਸੱਚ ਰੂਪ ਹੋ ਜਾਂਦੇ ਨੇ, ਉਹ ਵੀ ਉਹਦੇ ਵਾਂਗ ਸਚਿਆਰੇ ਬਣ ਜਾਂਦੇ ਨੇ। ਜੋ ਮਰ ਜੰਮੇ ਸੋ ਕੱਚ ਨਿਕੱਚ। ਪਰ ਜਿਹੜੇ ਉਸ ਸੱਚੇ ਤੋਂ ਤੇ ਉਸ ਸੱਚੇ ਦੀ ਹੋਂਦ ਤੋਂ ਔਰ ਉਸ ਸੱਚੇ ਪਰਮੇਸ਼ਰ ਦੇ ਇਸ ਪਸਾਰੇ ਵਿੱਚ ਵਿਆਪਕ ਹੋਣ ਤੋਂ ਮੁਨਕਰ ਹਨ, ਸੱਚੇ ਤੋਂ, ਸੱਚੇ ਦੀ ਹੋਂਦ ਤੋਂ ਔਰ ਉਸ ਸੱਚੇ ਪਰਮੇਸ਼ਰ ਦੇ ਕੁੱਲ ਕਾਇਨਾਤ ਵਿੱਚ ਵਿਆਪਕ ਹੋਣ ਦੇ ਵਰਤਾਰੇ ਤੋਂ ਮੁਨਕਰ ਹਨ, ਉਹ ਝੂਠੇ ਪਦਾਰਥਾਂ ਦੇ ਮੋਹ ਵਿੱਚ ਫਸਦੇ ਨੇ, ਦ੍ਰਿਸ਼ਟਮਾਨ ਚੀਜ਼ ਨੂੰ ਸੱਚ ਮੰਨਦੇ ਨੇ। ਇਸ ਕਰਕੇ ਉਹਨਾਂ ਦਾ ਅੰਤਰ ਆਤਮਾ ਡਾਵਾਂ ਡੋਲ, ਮਾਇਆ 'ਚ ਲਿਪਤ, ਵਿਸ਼ਈ ਤੇ ਵਿਕਾਰੀ ਬਣਿਆ ਰਹਿੰਦਾ ਹੈ। ਉਹ ਜੰਮਦੇ ਮਰਦੇ ਨੇ, ਆਤਮਿਕ ਗੇੜ ਵਿੱਚ ਪਏ ਰਹਿੰਦੇ ਨੇ, ਭਟਕਣਾ 'ਚ ਪਏ ਰਹਿੰਦੇ ਨੇ ਆਤਮਿਕ ਤੌਰ ਤੇ, ਔਰ ਉਹ ਕੱਚੇ ਤੋਂ ਕੱਚੇ ਜੀਵਨ ਵਾਲੇ ਨੇ। ਉਹਨਾਂ ਦੇ ਅੰਦਰ ਪਕਿਆਈ ਨਹੀਂ, ਉਹਨਾਂ ਦੀ ਸੁਰਤ ਕੱਚੀ ਹੈ, ਡਾਵਾਂ ਡੋਲ ਹੈ, ਭਟਕਣਾ ਦੀ ਸ਼ਿਕਾਰ ਹੈ। ਪਰ ਜਿਹੜੇ ਪਰਮੇਸ਼ਰ ਨੂੰ ਸਿਮਰਦੇ ਹਨ, ਉਹ ਉਹਦੇ ਵਰਗੇ ਹੀ ਸਚਿਆਰੇ ਹੋ ਜਾਂਦੇ ਨੇ, ਉਹਦਾ ਰੂਪ ਬਣ ਜਾਂਦੇ ਨੇ। ਅਗਲੇਰੇ ਸ਼ਲੋਕ ਦੀ ਵਿਚਾਰ ਅਗਲੇ ਦੀਵਾਨ ਵਿੱਚ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।